Rahul Gandhi ਅੱਜ ਤੋਂ Punjab ਦੇ 3 ਦਿਨੀ ਦੌਰੇ ਤੇ ਨੇ। ਕਾਂਗਰਸ ਦੇ ਵੱਲੋਂ ਖੇਤੀ ਬਚਾਓ ਮੁਹਿੰਮ ਸ਼ੁਰੂ ਕੀਤੀ ਗਈ ਹੈ। ਖੇਤੀ ਕਾਨੂੰਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। Rahul Gandhi ਇਸ ਮੁਹਿੰਮ ਦੀ ਸ਼ੁਰੂਆਤ ਕਰਨਗੇ। ਮੋਗਾ ਤੋਂ ਸ਼ੁਰੂਆਤ ਹੋਏਗੀ। ਮੋਗਾ ਦੇ ਬੱਧਨੀ ਕਲਾਂ ਤੋਂ ਟਰੈਕਟਰ ਰੈਲੀ ਵੀ ਕੱਢੀ ਜਾਏਗੀ। ਦੁਪਹਿਰ 11 ਵਜੇ ਮੋਗਾ ਦੇ ਵਿੱਚ ਸਿਗਨੇਚਰ ਜਿਹੜੀ ਮੁਹਿੰਮ ਸ਼ੁਰੂ ਕੀਤੀ ਜਾਏਗੀ ਖੇਤੀ ਕਾਨੂੰਨ ਦੇ ਵਿਰੋਧ ਦੇ ਵਿੱਚ। 12:15 ਵਜੇ ਟਰੈਕਟਰ ਰੈਲੀ ਦੀ ਸ਼ੁਰੂਆਤ ਹੋਏਗੀ। ਲੋਪੋਕੇ ਮਾਣੂਕੇ ਤੋਂ ਲੈ ਕੇ ਉਦੋਂ ਬਾਅਦ ਜੱਟਪੁਰਾ ਦੇ ਵਿੱਚ ਲੁਧਿਆਣਾ 'ਚ ਜਾ ਕੇ ਜਿਹੜੀ ਰੈਲੀ ਹੈ ਉਹ ਸਮਾਪਤ ਹੋਏਗੀ ਦੁਪਹਿਰ 3 ਵਜੇ। Rahul Gandhi ਨੇ ਪਹਿਲਾਂ 2 ਅਕਤੂਬਰ ਨੂੰ Punjab ਆਉਣਾ ਸੀ, ਫਿਰ ਟਾਲ ਕੇ 3 ਕੀਤਾ ਗਿਆ ਅਤੇ ਅੱਜ 4 ਅਕਤੂਬਰ ਤੋਂ Rahul Gandhi ਦਾ 3 ਦਿਨੀ ਜਿਹੜਾ ਦੌਰਾ ਸ਼ੁਰੂ ਹੋ ਰਿਹਾ ਹੈ। ਅੱਜ ਉਹ ਮੋਗਾ ਦੇ ਵਿੱਚ ਟਰੈਕਟਰ ਰੈਲੀ ਕੱਢਣਗੇ, ਭਲਕੇ ਸੰਗਰੂਰ ਦੇ ਵਿੱਚ ਟਰੈਕਟਰ ਰੈਲੀ ਹੋਏਗੀ ਅਤੇ ਉਸ ਤੋਂ ਬਾਅਦ ਪਟਿਆਲਾ ਦੇ ਵਿੱਚ ਤੀਜੇ ਦਿਨ ਟਰੈਕਟਰ ਰੈਲੀ ਕੱਢੀ ਜਾਏਗੀ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।